ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਦੀਆਂ ਖਬਰਾਂ। ਜ਼ਿਲ੍ਹਾ ਜਲੰਧਰ ਦੇ ਕਸਬਾ ਆਦਮਪੁਰ ਵਿੱਚ ਘਟਨਾ ਵਾਪਰੀ, ਜਿੱਥੇ ਗੁਰਦੁਆਰਾ ਵਿੱਚ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਵਿੱਚ ਗੁਰਦੁਆਰਾ ਸਾਹਿਬ ਦੇ ਪਾਠੀ ਨੇ ਮੌਕੇ ਤੇ ਬੇਅਦਬੀ ਕਰਨ ਵਾਲੀ ਔਰਤ ਨੂੰ ਕਾਬੂ ਕਰ ਲਿਆ। ਇਹ ਘਟਨਾ ਆਦਮਪੁਰ ਦੇ ਪਿੰਡ ਚੋਮੋ ਦੇ ਗੁਰਦੁਆਰਾ ਸਾਹਿਬ ਵਿੱਚ ਵਾਪਰੀ। ਇੱਥੇ ਇਹ ਆਰੋਪ ਹੈ ਕਿ ਗੁਰਦੁਆਰਾ ਸਾਹਿਬ ਵਿੱਚ 55 ਸਾਲ ਦੀ ਔਰਤ ਨੇ ਗੁਰੂ ਘਰ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਤੇ ਪਾਠੀ ਨੇ ਸ਼ਰਧਾਲੂਆਂ ਦੀ ਮਦਦ ਨਾਲ ਇਸ ਔਰਤ ਨੂੰ ਮੌਕੇ ਤੇ ਕਾਬੂ ਕਰ ਲਿਆ। ਇਸ ਸਬੰਧੀ ਦਿਹਾਤੀ ਡੀਐਸਪੀ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਪਾਠੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਦੇਖੋ ਪੂਰਾ ਮਾਮਲਾ।
ਜੀ, ਜੀ।
ਸਾਧ ਸੰਗਤ ਜੀ, ਮੈਂ ਤਕਰੀਬਨ 5:45 ਮਿੰਟ ਤੇ ਨਿਤਨੇਮ ਦੀ ਸਮਾਪਤੀ ਤੋਂ ਬਾਅਦ ਆਪਣੇ ਰੂਮ ਵਿੱਚ ਆਇਆ ਤੇ ਇਹ 5:55 ਕੁ ਮਿੰਟ ਤੇ ਇਹ ਭਾਣਾ ਵਰਤ ਚੱਲਾ ਸੀਗਾ।
ਜੀ, ਜੀ। ਜੀ, ਜੀ।
ਕੁਦਰਤੀ ਮੈਂ ਵਸਤਰ ਉਤਾਰੇ ਸੀ, ਬਨੈਣ ਦੇ ਕਛਹਿਰੇ ਦੇ ਨਾਲ। ਮੈਨੂੰ ਜਦੋਂ ਪਤਾ ਲੱਗਾ ਤਾਂ ਮੈਂ ਅੱਧੇ ਮਿੰਟ ਦੇ ਵਿੱਚ ਵਿੱਚ ਅੰਦਰ ਪਹੁੰਚ ਗਿਆ।
ਜੀ।
ਤੇ ਬੇਅਦਬੀ ਹੋਣ ਤੋਂ ਬਚਾਅ ਹੋ ਗਿਆ। ਉਸ ਸ਼ਖਸ ਨੇ ਪਹਿਲਾਂ ਕਾਰਡ ਪਏ ਸੀ ਗੁਰਦੁਆਰਾ ਸਾਹਿਬ ਜੀ ਦੀ ਬਰਸੀ ਦੇ, ਉਹ ਤਿੰਨ ਚਾਰ ਕਾਰਡ ਪਾੜ ਦਿੱਤੇ ਪਹਿਲਾਂ।
ਜੀ। ਜੀ, ਜੀ।
ਸਾਨੂੰ ਇੱਧਰ ਕੈਮਰੇ ਤੋਂ ਪਤਾ ਲੱਗ ਗਿਆ।
ਜੀ, ਉਹ ਔਰਤ ਤੁਹਾਡੇ ਪਿੰਡ ਦੇ ਸੀਗੇ?
ਹਾਂ, ਉਹ ਪਿੰਡ ਦੇ ਦੱਸਦੇ ਆ।
ਕੀ ਨਾਮ ਕੀ ਉਹਨਾਂ ਦਾ ਸਰ?
ਉਹਨਾਂ ਦਾ ਨਾਮ ਪਰਮਜੀਤ ਕੌਰ ਆ।
ਜੀ।
ਹਾਂਜੀ। ਤੇ ਜਿਸ ਵੇਲੇ ਮੈਂ ਫਿਰ ਕਾਰਡ ਪਾੜਦੀ ਦੇਖਿਆ ਤੇ ਮੈਂ ਫਿਰ ਜਦੋਂ ਫਿਰ ਕਛਹਿਰੇ ਬਨੈਣ ਦੇ ਨਾਲ ਹੀ ਮੈਂ ਅੰਦਰ ਚਲੇ ਗਿਆ।
ਜੀ।
ਤੇ ਉਹਨੇ ਰੁਮਾਲਾ ਸਾਹਿਬ ਗੁਰੂ ਸਾਹਿਬ ਜੀ ਦਾ ਉਤਾਰਿਆ ਹੋਇਆ ਸੀਗਾ। ਤੇ ਜਦੋਂ ਮੈਂ ਕੋਲ ਗਿਆ ਤੇ ਉਹ ਡੰਡੌਤ ਬੰਦਨ ਅਨਿਕ ਵਾਰ ਇਹ ਸ਼ਬਦ ਪੜ੍ਹਨ ਲੱਗ ਪਈ ਤੇ ਚੌਰ ਸਾਹਿਬ ਕਰਨ ਲੱਗ ਪਈ। ਜਦੋਂ ਮੈਂ ਕਿਹਾ ਵੀ ਤੁਸੀਂ ਭੈਣ ਜੀ ਜਰਾਬਾਂ ਨਹੀਂ ਖੋਲ੍ਹੀਆਂ, ਜਰਾਬਾਂ ਖੋਲ੍ਹ ਕੇ ਫੇਰ ਆਓ, ਤੇ ਉੱਠ ਕੇ ਚਲੇ ਗਈ ਬਾਹਰ। ਇਹ ਬਾਹਰ ਆ ਕੇ ਫਿਰ ਮੈਂ ਫੜ ਲਈ, ਉਹ ਨੱਠਣ ਲੱਗੀ ਸੀ, ਮੈਂ ਬਾਹਰ ਆ ਕੇ ਫੜ ਲਈ। ਹਾਂਜੀ।
ਜੀ, ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਚੋਪੋਂ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸ੍ਰੀ ਅਵਤਾਰ ਸਿੰਘ ਜੀ ਦੇ ਬਿਆਨ ਦੇ ਆਧਾਰ ਤੇ ਪਰਮਜੀਤ ਕੌਰ ਪਤਨੀ ਰਜਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ। ਠੀਕ ਹੈ।